ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ ਆ, ਠੀਕ ਹੈ ਜੀ, ਔਰ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਹੈਗਾ ਵਾ।
ਹਾਂਜੀ।
ਗੰਨੇ ਦਾ ਰੇਟ ਵੀ ਸੀ ਟੂ ਪਲੱਸ ਸੌ ਪਰਸੈਂਟ ਦੇ ਨਾਲ ਲੈਣਾ। ਲਖੀਮਪੁਰ ਖੀਰੀ ਦਾ ਇਨਸਾਫ ਆ। ਫਸਲਾਂ ਮਗਰ ਲੀਡਰ ਧਿਆਨ ਦੇਣ, ਮਗਰ ਕਾਫਲਾ।
ਪੰਧੇਰ ਸਾਹਿਬ, ਦੋ ਸੌ ਪੰਦਰਾਂ ਬੰਦੇ ਇਸ ਟਾਈਮ ਵੇਖਣਾ ਸ਼ੁਰੂ ਹੋ ਗਏ ਜੀ।
ਹਾਂਜੀ ਹਾਂਜੀ ਹਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਅਪੀਲ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸ਼ੇਅਰ ਹੋ ਜਾਵੇ।
ਹਜ਼ਾਰਾਂ ਚ ਅੱਜ ਸਿੰਘ ਜਿਹੜੇ ਆ ਉਹ ਦੇਖਣ।
ਹਾਂ, ਇਹ ਦੁਨੀਆ 'ਚ ਪਹੁੰਚ ਜਾਣੀ ਚਾਹੀਦੀ।
ਐਮਐਸਪੀ ਫਸਲਾਂ ਦੇ ਪਾਸ ਸਾਰੇ ਕੇਸ ਵਾਪਸ ਲੈਣੇ ਹੈਗੇ ਆ। ਬਿਜਲੀ ਇਲੈਕਟ੍ਰਿਸਿਟੀ ਬਿੱਲ ਨੂੰ ਖਤਮ ਕਰਾਉਣਾ ਹੈਗਾ ਵਾ। ਇਹ ਤੋਂ ਅਗਾਂਹ ਹੋਰ ਮੰਗਾਂ ਜਿਵੇਂ ਪੋਲੂਸ਼ਨ ਐਕਟ ਜਿਹੜਾ ਵਾ, ਉਹਦੇ ਵਿੱਚੋਂ ਜਿਹੜਾ ਵਾ ਐਗਰੀਕਲਚਰ ਨੂੰ ਬਾਹਰ ਕੱਢਣਾ ਹੈਗਾ ਵਾ।
ਤੋਰੋ ਆ ਗਏ ਲੈਣ ਲਖੀਮਪੁਰ।
ਔਰ ਇਹ ਤੋਂ ਅਗਾਂਹ ਹੋਰ ਮੰਗਾਂ, ਮਜ਼ਦੂਰਾਂ ਦੀ ਨਰੇਗਾ ਦੋ ਸੌ ਦਿਨ, ਸੱਤ ਸੌ ਰੁਪਈਆ ਦਿਹਾੜੀ ਔਰ ਆਦੀਵਾਸੀਆਂ ਦਾ ਜਿਹੜਾ ਪੰਜਵੀਂ ਧਾਰਾ ਚੱਲ। ਹਾਂ, ਚੱਲ ਬਈ, ਚੱਲ ਬਈ, ਚੱਲ ਬਈ, ਹੋ ਗਿਆ ਸਟਾਰਟ ਆ।
ਆਪਣਾ ਜਿਹੜਾ ਕਾਫਲਾ ਆ ਉਹ ਲਗਾਤਾਰ ਤੁਰਿਆ ਜਾ ਰਿਹਾ।
ਸ਼ਾਬਾਸ਼ ਬਈ, ਬਾਬਾ ਬੁੱਢਾ ਜੀ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਆ ਜਾ ਰਿਹਾ ਵੀ।
ਇੱਕ ਪੁਆਇੰਟ ਦੋ ਤੋਂ ਹੁਣ ਹੁਣ ਸ਼ੇਅਰਿੰਗ ਵਾਲੇ ਵੀਰ ਮੇਰੇ ਨੇਰੇ ਲਿਆ ਦੇਵੇ।
ਆ ਜਾਓ ਬਈ, ਕਾਫਲਾ ਬਹੁਤ ਤਗੜਾ। ਹੁਣ ਤੁਹਾਨੂੰ ਦਿਖੂਗਾ ਮਗਰੋਂ ਕਾਫਲਾ। ਤੋਰੋ ਬਈ।
ਹਾਲੇ ਕਾਫਲਾ ਜੇ ਧੁੰਦ ਥੋੜੀ ਜਿਹੀ ਛੱਡ ਜੇ ਤੇ ਤੁਹਾਨੂੰ ਦਿਖਾ ਸਕਦੇ, ਸ਼ਾਇਦ ਤੁਸੀਂ ਦੇਖ ਪਾ ਸਕਦੇ ਹੋ ਕਿ ਪਿੱਛੋਂ ਤੱਕ ਕੋਈ ਹਾਲੇ ਇੱਕ ਕਿਲੋਮੀਟਰ ਦੇ ਕਰੀਬ ਜਿਹੜਾ ਕਾਫਲਾ ਉਹ ਕੰਟੀਨਿਊ ਹੈ ਜੀ।
ਅਜਨਾਲਾ, ਅਜਨਾਲਾ ਅਲਕੇ ਪਿੰਡ ਬਈ ਚੱਲਿਆ ਵੀ ਕਾਫਲਾ ਬਈ। ਸ਼ਾਬਾਸ਼ ਬਈ ਸ਼ੇਰੋ। ਸੋਨਾਲੀਕਾ, ਸੋਨਾਲੀਕਾ ਬਈ, ਸੋਨਾਲੀਕਾ, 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 ਹਾਂ, ਸੋਨਾਲੀਕਾ ਬਈ।
ਦੋ ਦੋ ਟਰਾਲੀਆਂ ਇੱਕ ਪੁਆਇੰਟ ਤਿੰਨ,
ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੰਜ ਸੱਤ ਹਜ਼ਾਰ ਬੰਦਾ ਦੀਂਹਦਾ ਹੋਵੇ।
ਇੱਕ ਪੁਆਇੰਟ ਚਾਰ,
ਚੈਨਲ ਫੇਲ ਕਰਾ ਦਿਓ ਚੈਨਲ।
ਇੱਕ ਪੁਆਇੰਟ ਚਾਰ ਟਰਾਲੀਆਂ।
ਕੋਟਲਾ ਗੁਜਰਾ ਮਜੀਠਾ ਬਈ, ਜ਼ਬਰਦਸਤ ਬਈ, ਜ਼ਬਰਦਸਤ ਬਈ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕੱਤੂ ਨੰਗਲ, ਕੱਤੂ ਨੰਗਲ ਬਈ,
ਆ ਦੇਖ ਸਕਦੇ ਜੀ, ਅਮ ਜ਼ਿਲ੍ਹਾ ਅੰਮ੍ਰਿਤਸਰ ਦਾ ਇਹ ਕਾਫਲਾ ਆ।
ਜ਼ਿਲ੍ਹਾ ਅੰਮ੍ਰਿਤਸਰ ਦਾ ਕਾਫਲਾ। ਦੂਜੀ ਲਾਈਨ ਵੀ ਲਾਗੇ ਰੱਖੋ, ਲੋੜ ਪਈ ਚਲਾ ਲਾਂਗੇ। ਸ਼ਾਬਾਸ਼ ਬਈ, ਸ਼ਾਬਾਸ਼।
ਅਜੇ ਤੱਕ ਅਜੇ ਜਿੱਥੋਂ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਏਗੀ, ਟਰਾਲੀਆਂ ਅਜੇ ਵੀ ਕੰਟੀਨਿਊ ਨੇ।
ਹੁਣ ਚੱਲਨੇ ਖੜੇ ਆ ਬਈ, ਵਿੱਚ ਹੁਣ ਖੜਿਆ ਕੱਤੂ ਨੰਗਲ ਜੋਨ
ਸੋ ਸਰਕਾਰ ਨੂੰ ਹੁਣੇ ਸਮਝ ਲੈਣਾ ਚਾਹੀਦਾ ਕਿ ਕਿਹੜੇ ਤਰੀਕੇ ਦੇ ਨਾਲ ਲੋਕ ਤਿਆਰ ਨੇ ਲੜਾਈ ਵਾਸਤੇ।
ਬਈ, ਬਾਬਾ ਬੁੱਢਾ ਜੀ ਧਰਤੀ ਤੋਂ ਆ ਬਈ ਜਾ ਰਿਹਾ ਬਾਬਾ ਬੁੱਢਾ ਜੀ ਧਰਤੀ ਤੋਂ, ਕੱਤੂ ਨੰਗਲ ਤੋਂ ਬਈ।
ਆ ਛੱਡਿਆ ਆ ਬਾਬਾ।
ਆ ਚੱਲ ਪਿਆ ਕਾਫਲਾ ਬਈ,
ਹਾਂਜੀ, ਦੇਖਦੇ ਜਾਓ।
ਆ ਗਿਆ ਵੀ ਫੱਤੂ ਪੀਲਾ ਬਾਬਾ ਬੁੱਢਾ ਸਾਹਿਬ ਜੋਨ, ਗੁਰੂ ਸਾਹਿਬ ਦੀ ਧਰਤੀ, ਗੁਰੂ ਰਾਮਦਾਸ ਨਗਰੀ ਦਾ ਕਾਫਲਾ ਦਿੱਲੀ ਦੇ ਮੋਰਚਾ ਵੱਲ ਨੂੰ ਰਵਾਨਾ ਹੁੰਦਾ ਹੋਇਆ ਆ ਚੱਲਿਆ ਦਾਦੂਪੁਰਾ।
ਇੱਕ ਪੁਆਇੰਟ ਛੇ, ਬਹੁਤ ਵਧੀਆ ਜੀ। ਸੋਲਾਂ ਸੌ ਇਹ ਇਸ ਟਾਈਮ ਵੇਖ ਰਿਹਾ ਜੀ ਬੰਦਾ, ਸੋਲਾਂ ਸੌ ਵੇਖ। ਪੰਧੇਰ ਸਾਹਿਬ, ਪੰਧੇਰ ਸਾਹਿਬ, ਸੋਲਾਂ ਸੌ ਇਸ ਟਾਈਮ ਬੰਦਾ ਦੇਖ ਰਿਹਾ ਲਾਈਵ, ਸੋਲਾਂ ਹਜ਼ਾਰ ਟਪਾਉਣਾ ਤੇ ਅਪੀਲ ਅਪੀਲ ਹੈ ਜੀ ਸਾਰਿਆਂ ਨੂੰ ਵੇਖਣ ਵਾਲਿਆਂ ਨੂੰ ਕਿ ਆ
ਬਹੁਤ ਆ ਵੀ ਆਪਾਂ ਸੋਲਾਂ ਹਜ਼ਾਰ ਟਪਾ ਦੇਣਾ ਸੀ। ਚੈਨਲ ਬ੍ਰੇਕ ਕਰ ਦੇਣੇ ਮਿਸਤਰੀਆਂ ਦੇ। ਹਾਂ ਬਈ, ਅੰਮ੍ਰਿਤਸਰ, ਅੰਮ੍ਰਿਤਸਰ ਸ਼ੇਰੋ, ਜ਼ਿਲ੍ਹਾ ਅੰਮ੍ਰਿਤਸਰ ਚੱਲ ਰਿਹਾ ਬਈ, ਅੰਮ੍ਰਿਤਸਰ।
ਕਿ ਅਜੇ ਅਜੇ ਕੋਈ ਇੱਕ ਡੇਢ ਕਿਲੋਮੀਟਰ ਤੋਂ ਜਿਹੜੀਆਂ ਟਰਾਲੀਆਂ ਉਹ ਲਗਾਤਾਰ ਕੰਟੀਨਿਊ ਨੇ, ਕੰਟੀਨਿਊ।
ਹਾਂ, ਆ ਚੱਲ ਰਿਹਾ ਬਈ ਪਿੰਡ ਜੰਬੋਵਾਲ, ਬਿਲਕੁਲ ਅੰਮ੍ਰਿਤਸਰ ਦੇ ਨੇੜੇ।
ਜੋਨ ਜੋ ਜੋਨ ਟਾਂਗਰਾ ਪਿੱਛੇ ਰਾਮਦਵਾਲੀ,
ਹਾਂ, ਦੋ ਟਾਂਗਰਾ ਬਈ ਚੱਲ ਰਿਹਾ ਕਾਫਲਾ ਵੀ, ਚੱਲ ਰਿਹਾ ਕਾਫਲਾ।
ਰਾਮਦਵਾਲੀ ਇੱਕ ਪੁਆਇੰਟ ਸੱਤ। ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਸ਼ਾਬਾਸ਼, ਚੱਲ ਬਈ ਸ਼ੇਰਾ, ਖੜ ਗਈ। ਕਾਫਲਾ ਵੇਖੋ ਕਿਉਂ ਖਲੋਤਾ ਮੇਰੇ ਵੀਰ, ਕਾਫਲਾ ਖੜਾ ਕਿਹੜੀ ਗੱਲੋਂ ਹੋਇਆ?
ਅੰਗਰੇਜ਼ ਜੀ ਇੱਧਰ ਵੇਖਿਓ।
ਆ ਆ ਇੱਧਰ ਵਿਖਾ ਦਿਓ, ਕੋਈ ਬੰਦਾ ਅੱਗੇ ਜਾਵੇ।
ਹਾਂ, ਇੱਧਰ ਇੱਧਰ ਦੇਖੋ, ਇਹ ਦੇਖਿਓ, ਦੇਖਿਓ ਜੀ, ਦੇਖ ਇੱਥੇ ਕੋਈ ਦਿੱਕਤ ਦਿੱਕਤ ਸੀਗੀ ਕੋਈ?
ਹੌਲੀ ਹੌਲੀ, ਕਿਸੇ ਦੀ ਟਰਾਲੀ ਖਰਾਬ ਹੋ ਗਈ, ਕ੍ਰਾਸ ਕਰੋ। ਇੱਧਰ ਦਰਿਆ ਵਾ ਦੂਜੇ ਬੰਨੇ, ਜਿਹੜੀ ਟਰਾਲੀ ਰੁਕੀ ਆ ਉਹਦੇ ਕਾਰਨ ਲੱਭੋ।
ਹਾਂ, ਆ ਆ ਚੱਲ ਰਹੀਆਂ ਜੀ ਕੰਟੀਨਿਊਟੀ ਦੇ ਵਿੱਚ ਆ, ਕੰਟੀਨਿਊਟੀ ਆ ਜਿੱਥੋਂ ਤੱਕ ਦੇਖ ਸਕਦੇ।
ਸ਼ਾਬਾਸ਼ ਬਈ, ਸ਼ਾਬਾਸ਼ ਬਈ, ਸ਼ਾਬਾਸ਼ ਬਈ। ਆ ਚੱਲ ਰਿਹਾ, ਚੱਲ ਬਈ, ਦੋ ਪਝੱਤਰ ਚੱਲ ਬਈ।
ਇਹ ਇਹ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ।
ਲੋ ਬਈ, ਆ ਗਿਆ ਵੀ ਮੀਡੀਆ ਬਾਹਰ ਆ ਗਿਆ ਵੀ, ਸ਼ੇਅਰ ਕਰ ਦਿਓ ਤਗੜੇ ਹੋ ਕੇ, ਧੱਕੀਆਂ ਲਵਾ ਦਿਓ, ਨੈਸ਼ਨਲ ਮੀਡੀਆ ਵੀ ਤੁਹਾਡੇ ਆਲੇ ਦੁਆਲੇ ਘੁੰਮੇ ਬਈ।
ਇੱਕ ਪੁਆਇੰਟ ਅੱਠ।
ਬਸ ਜੀ, ਇਸ ਕਰਕੇ ਬਸ ਅਠਾਰਾਂ ਹਜ਼ਾਰ ਤੇ ਲੈ ਜਾਓ, ਅਠਾਰਾਂ ਸੌ ਵੇਖ ਰਹੇ ਨੇ, ਅਠਾਰਾਂ ਹਜ਼ਾਰ ਤੇ ਲੈ ਜਾਓ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ, ਸ਼ਾਬਾਸ਼ ਏ ਬਈ। ਆ ਚੱਲਿਆ ਜੇ ਮਹਿੰਦਰਾ ਬਾਬਾ ਬੁੱਢਾ ਸਾਹਿਬ ਜੋਨ ਬਈ।
ਵਰਿਆਮ ਨੰਗਲ।
ਠੀਕ ਹੈ ਜੀ। ਆ ਵਰਿਆਮ ਨੰਗਲ ਦੀ ਟਰਾਲੀ ਬਈ, ਸਾਡੇ ਸੂਬੇ ਦੇ ਲੀਡਰ ਬਾਈ। ਅੱਠ ਪਚੱਤਰ, ਅੱਠ ਪਚੱਤਰ ਬਈ।
ਇਹ ਭਾਈ ਅੱਜ ਜਿਵੇਂ ਅੱਜ ਦੇਖ ਰਹੇ ਜੇ ਦਿੱਲੀ ਮੋਰਚੇ ਦਾ, ਕੱਲ ਇਹਦੇ ਨਾਲੋਂ ਵੱਧ ਕੇ ਆਉਣੇ ਚਾਹੀਦੇ ਆ ਵਿਊਅਰ, ਕੱਲ ਇਹਦੇ ਨਾਲੋਂ ਵੱਡਾ ਐਕਸ਼ਨ ਹੋਣਗੇ ਕੱਲ।
ਮਹਿੰਦਰਾ ਦੋ ਪਚੱਤਰ ਚੱਲ ਰਿਹਾ ਬਈ, ਸ਼ਾਬਾਸ਼ ਏ ਬਈ। ਆ ਚੱਲ ਰਿਹਾ, ਹਜੇ ਵੀ ਦੇਖੋ, ਹੁਣ ਕਲੀਅਰ ਵਿਖਾ ਲਓ, ਹੁਣ ਵਿਖਾ ਲਓ ਦਰਸ਼ਕਾਂ ਨੂੰ, ਹਜੇ ਲਾਈਨ ਕਿੰਨੀ ਵੱਡੀ ਲੰਮੀ ਆ, ਹਾਲੇ ਵੀ ਕਿਲੋਮੀਟਰਾਂ ਦੀ ਲਾਈਨ ਆ ਰਹੀ ਆ।
ਹਾਂਜੀ ਹਾਂਜੀ, ਦੇਖੋ ਜੀ, ਜਿੱਥੋਂ ਤੱਕ ਵੀ ਨਿਗਾਹ ਆ, ਜਿੱਥੋਂ ਤੱਕ ਨਿਗਾਹ ਜਾ ਰਹੀ ਆ,
ਹਜੇ ਧੁੰਦ, ਹਜੇ ਵੀ ਕਿਲੋਮੀਟਰਾਂ ਦੀ ਲਾਈਨ, ਇੱਧਰਲੀ ਲਾਈਨ ਚਾਲੂ ਹੋਣੀ ਆ।
ਇੱਧਰ ਸਾਈਡ ਹਲੇ ਇੱਧਰਲੀ ਲਾਈਨ ਸਾਹਮਣੇ ਦੇਖ ਸਕਦੇ ਤੁਸੀਂ, ਜ਼ੂਮ ਕਰਕੇ ਦਿਖਾ ਦਾਂਗੇ।
ਜੋਨ ਟਾਂਗਰਾ ਬਈ, ਜੋਨ ਗੱਗੋਮਾਹਲ ਬਾਰਡਰ ਬਈ,
ਉਹ ਲਾਈਨ ਹਜੇ ਬਾਕੀ ਆ, ਖੜਨੀ ਤੁਰਨੀ ਬਾਕੀ ਆ। ਇੱਧਰ ਵਾਲੀ ਇੱਧਰ ਵਾਲੀ ਲਾਈਨ ਹੈ ਜਿਹੜੀ ਉਹ ਚੱਲ ਰਹੀ ਆ ਲਗਾਤਾਰ।
ਜ਼ਬਰਦਸਤ ਬਈ, ਸ਼ਾਬਾਸ਼ ਬਈ। ਕਾਫਲਾ ਫਤਿਹਗੜ੍ਹ ਸਾਹਿਬ ਨੂੰ ਰਵਾਨਾ ਹੁੰਦਾ ਹੋਇਆ, ਸ਼ਾਬਾਸ਼ ਬਈ। ਆਹ ਦੇਖੋ ਹੁਣ ਕਾਫਲਾ ਤੁਹਾਨੂੰ ਨਜ਼ਰ ਆਊਗਾ, ਇਹਦੀ ਫੋਟੋ ਲੈ ਲਓ ਮੇਰੇ ਵੀਰ, ਆਹ ਕਾਫਲੇ ਦੀ ਟੇਢੀ ਫੋਟੋ ਇੱਕ ਫੋਟੋ ਖਿੱਚ ਦਿਓ ਯਾਰ।
ਸ਼ੇਅਰਿੰਗ ਕਰ ਦਿਓ ਵੀਰ ਮੇਰੇ, ਸ਼ੇਅਰਿੰਗ ਕਰ ਦਿਓ। ਲਾਈਨ ਲਾਈਨ ਲਾਈਨ।
ਹਾਂ, ਆਹ ਕਾਫਲਾ ਦੇਖੋ, ਆਹ ਚੱਲਦਾ ਹੋਇਆ ਕਾਫਲਾ ਆ ਚੱਲਿਆ ਗੁਰੂ ਕਾ ਬਾਗ ਜ਼ਿਲ੍ਹਾ ਅੰਮ੍ਰਿਤਸਰ ਬਾਈ। ਆ ਚੱਲ ਰਿਹਾ ਬਈ ਬਿਆਸ ਦਰਿਆ। ਦਿੱਲੀ ਦੇ ਪਹਿਲੇ ਅੰਦੋਲਨ ਦੇ ਵਿੱਚ ਵੀ ਇਹ ਧਰਤੀ ਨੇ ਲੱਖਾਂ ਟਰੈਕਟਰ ਟਰਾਲੀਆਂ ਦਿੱਲੀ ਨੂੰ ਰਵਾਨਾ ਕੀਤੇ। ਇਹ ਗੁਰੂ ਰਾਮਦਾਸ ਦੀ ਧਰਤੀ, ਇਹ ਪੰਜਾਬ ਦੀ ਧਰਤੀ ਅੱਜ ਵੀ ਲੱਖਾਂ ਟਰੈਕਟਰ ਟਰਾਲੀਆਂ ਦਿੱਲੀ ਵੱਲ ਨੂੰ ਤੋਰ ਰਹੀ ਹੈਗੀ ਆ। ਕੱਕੜ ਬਿਲਕੁਲ ਬਾਰਡਰ ਲਾਹੌਰ ਦੇ ਨੇੜੇ, ਕੱਕੜ ਪਿੰਡ ਨੂੰ ਲਾਹੌਰ ਨੇੜੇ ਲੱਗਦਾ ਵਾ, ਉੱਥੋਂ ਆ ਰਹੀਆਂ ਟਰਾਲੀਆਂ ਬਈ। ਅਰਜਨ ਅਰਜਨ ਆ ਗਿਆ ਬਈ।
ਰਾਣੀਆਂ ਰਾਣੀਆਂ,
ਆ ਯੂਥ ਬਈ, ਰਾਣੀਆਂ ਬਿਲਕੁਲ ਲਾਹੌਰ ਦੇ ਨੇੜੋਂ ਬਈ, ਇਹਨਾਂ ਦੇ ਕੋਠਿਆਂ ਤੋਂ ਲਾਹੌਰ ਨੇੜੇ ਦੀਂਹਦਾ ਵਾ, ਉੱਥੋਂ ਆ ਰਿਹਾ ਪਿੰਡ ਬਈ। ਸ਼ਾਬਾਸ਼ ਏ ਬਈ ਸ਼ੇਰੋ।
ਸ਼ੇਅਰ ਕਰ ਦਿਓ ਜੀ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਆ ਆ ਰਿਹਾ ਕਾਫਲਾ ਬਈ,
ਕਾਫਲਾ ਅਜੇ ਵੀ ਬਾਕੀ ਹੈ, ਬਹੁਤ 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 ਟਰਾਲੀਆਂ ਹਜੇ ਪਿੱਛੇ।
ਸ਼ੇਅਰ ਕਰ ਦਿਓ, ਹੌਸਲਾ ਅਫਜ਼ਾਈ ਕਰ ਦਿਓ। ਹਜੇ ਕਾਫਲਾ ਮੁੱਕਣਾ ਨਹੀਂ। ਆ ਨਵਾਂ ਹੀ ਬਈ, ਨਵਾਂ ਟਰੈਕਟਰ ਹੈ ਬਈ, ਆ ਨਾ ਔਖਾ ਚੜਦਾ ਚਰਾਵਾ।
ਤੁਸੀਂ ਭਾਈ ਸ਼ੇਅਰ ਵਿਊਅਰ ਨਾ ਡਿੱਗਣ ਦਿਓ, ਵਿਊਅਰ ਨਾ ਡਿੱਗਣ ਦਿਓ ਜੀ, ਇਹਨੂੰ ਵਧਾਈਏ।
ਜੌਨ ਡੀਅਰ, ਜੌਨ ਡੀਅਰ ਬਾਈ, ਜੌਨ ਡੀਅਰ ਚੱਲ ਰਿਹਾ। ਸ਼ਾਬਾਸ਼ ਏ ਸ਼ੇਰੋ। ਉਹ ਪੰਜਾਬ ਵਾਲਿਓ, ਪੰਜਾਬ ਦੇ ਨੌਜਵਾਨੋ, ਤੁਹਾਡੇ ਸਿਰ ਤੇ ਲੜਾਈ ਆ ਬਈ।
ਤਲਵੰਡੀ ਤਲਵੰਡੀ ਦੱਸਣ ਦੱਸ
ਹਾਂਜੀ, ਆ ਗਿਆ ਬਈ
ਦਿਖਾ ਦਿਓ ਜੀ, ਦਿਖਾ ਦਿਓ, ਹਲੇ ਕਾਫਲਾ ਬਾਕੀ ਆ।
ਸਵਰਾਜ ਅੱਠ ਸੌ ਪਚਵੰਜਾ ਚੱਲ ਰਿਹਾ ਬਈ, ਸਵਰਾਜ ਅੱਠ ਸੌ ਪਚਵੰਜਾ।
ਇਹ ਅੰਮ੍ਰਿਤਸਰ ਜ਼ਿਲ੍ਹਾ ਚੱਲ ਰਿਹਾ ਜੀ, ਅੰਮ੍ਰਿਤਸਰ ਜ਼ਿਲ੍ਹਾ।
ਵਾਹ ਬਈ, ਮਹਿੰਦਰਾ ਚਾਰ ਪਝੱਤਰ, ਸ਼ਾਬਾਸ਼ ਬਈ।
ਬਿਆਸ ਤੋਂ, ਬਿਆਸ ਪੁਲ ਤੋਂ ਅੰਮ੍ਰਿਤਸਰ ਜ਼ਿਲ੍ਹੇ ਦਾ ਕਾਫਲਾ ਰਵਾਨਾ ਹੋ ਰਿਹਾ। ਦੇਖਦੇ ਜਾਓ, ਹਜੇ ਹਜੇ ਅਜੇ ਟ੍ਰੇਲਰ ਚੱਲ ਰਿਹਾ, ਟ੍ਰੇਲਰ ਚੱਲ ਰਿਹਾ।
ਆ ਅਜੇ ਦੇਖਦੇ ਜਾਓ, ਹਜੇ ਸਾਨੂੰ ਸਾਨੂੰ ਵਿੱਚ ਛੱਡਣਾ ਪੈਣਾ ਵਾ ਲਾਈਵ, ਉਹ ਵੀ ਰਵਾਨਾ ਹੋਣਾ ਵਾ। ਹਜੇ ਦੂਜੀ ਲਾਈਨ ਅਸੀਂ ਰੋਕੀ ਹੋਈ ਆ, ਜਿਹੜੀ ਇੱਧਰਲੇ ਪਾਸੇ ਖੜੀ ਆ।
ਇੱਕ ਪੁਆਇੰਟ
ਆ ਬਈ ਅੱਠ ਪਚਵੰਜਾ ਅਰਜਨ ਬਈ, ਅਰਜਨ ਅੱਠ ਪਚਵੰਜਾ।
ਦੇਖੀ ਜਾਓ ਜੀ, ਦੇਖੀ ਜਾਓ, ਅਜੇ ਸ਼ੇਅਰ ਕਰੀ ਜਾਓ।
ਸ਼ੇਅਰ ਕਰ ਦਿਓ ਵੱਧ ਤੋਂ ਵੱਧ ਬਾਈ।
ਟੂ ਕੇ ਹੋ ਚੱਲਿਆ ਜੀ, ਟੂ ਕੇ ਕਰ ਦਈਏ, ਇੱਕ ਪੁਆਇੰਟ ਨੌਂ
ਹਾਂ, ਬਸ ਵੀਹ ਹਜ਼ਾਰ ਤੇ ਲਾ ਲਈਏ ਨੱਪ ਨੱਪ ਕੇ। ਸ਼ਾਬਾਸ਼ ਏ ਬਈ। ਮਹਿੰਦਰਾ ਪੰਜ ਪਝੱਤਰ ਬਈ, ਆ ਚੱਲਿਆ ਜੇ ਮਹਿੰਦਰਾ ਪੰਜ ਪਝੱਤਰ ਬਈ।
ਟੂ ਕੇ।
ਅੰਦੋਲਨ ਬਣਾਤਾ ਤੁਸੀਂ, ਅੰਦੋਲਨ ਬਣਾਤਾ। ਉਹਨਾਂ ਖੌਤੀ ਬੁੱਧੀਜੀਵੀਆਂ ਦੇ ਹੌਸਲੇ ਪਸਤ ਕਰਦੇ ਜਿਹੜਾ ਲੱਗਦਾ ਅੰਦੋਲਨ ਖੜਾ ਨਹੀਂ ਹੋਣਾ। ਇਹ ਭਰਾ ਤੁਹਾਡੀ ਦੇਣ ਆ, ਆ ਖੜਾ ਕਰਤਾ ਅੰਦੋਲਨ ਤੁਸੀਂ ਬਈ। ਸ਼ਾਬਾਸ਼ ਏ ਬਈ। ਆ ਚੱਲਿਆ ਬਈ ਅਰਜਨ, ਸ਼ੀਸ਼ਾ ਅੱਗੇ ਲੱਗਿਆ।
ਦੇਖੀ ਜਾਓ ਜੀ ਕਾਫਲਾ ਅਜੇ ਦੇਖਿਓ, ਪਿੱਛੇ ਦੋ ਕਿਲੋਮੀਟਰ ਤੋਂ ਲਾਈਨ ਅਜੇ ਲੱਗੀ ਆ ਰਹੀ ਆ।
ਹਾਂ, ਹਜੇ ਹਜੇ ਵੀ ਬਈ ਹੌਸਲੋ।
ਇੱਕ ਕਿਲੋਮੀਟਰ ਦੀ ਲਾਈਨ ਇੱਧਰ ਰੋਡ ਦੇ ਉੱਤੇ ਖੜੀ ਆ ਜੀ।
ਸ਼ਾਬਾਸ਼ ਏ ਬਈ। ਇੱਧਰ ਟ੍ਰੈਫਿਕ ਚੱਲਦੀ।
ਇਹ ਤੁਸੀਂ ਮਿਹਨਤ ਦਾ ਮੁੱਲ ਮੋੜ ਰਹੇ ਜੇ।
ਸ਼ਾਬਾਸ਼ ਏ ਬਈ।
ਮੇਰੇ ਜਿਹੜੇ ਸੋਸ਼ਲ ਮੀਡੀਆ ਦੇ ਵੀਰ ਬੈਠੇ ਆ, ਤੁਹਾਡੀ ਇਹੀ ਸਪੋਰਟ ਆ। ਵੱਡੀ ਗਿਣਤੀ ਦੇ ਵਿੱਚ ਸ਼ੇਅਰ ਕਰਦੇ ਜਾਈਏ ਇਹਨੂੰ।
ਪੰਡੋਰੀ ਗਾਗਰਮਲ ਬਾਰਡਰ ਤੋਂ ਬਈ, ਪੰਡੋਰੀ ਗਾਗਰਮਲ।
ਪੰਡੋਰੀ ਗਾਗਰਮਲ ਬਾਰਡਰ ਤੋਂ ਰਹੀ ਦੇਖ ਸਕਦੇ ਤੁਸੀਂ, ਅਗਰ ਨਿਗਾਹ ਜਾਂਦੀ ਹੋਵੇ ਤਾਂ ਦੇਖ ਸਕਦੇ ਜੀ। ਕੈਮਰਾ ਹੋ ਸਕਦਾ ਨਾ ਦਿਖਾ ਪਾ ਰਿਹਾ ਹੋਵੇ ਧੁੰਦ ਦਾ ਕਰਕੇ, ਪਰ ਉਹਦੇ ਬਾਵਜੂਦ ਜੇ ਤੁਸੀਂ ਦੇਖੋ।
ਸਪੀਕਰ ਵਾਲੀ ਟਰਾਲੀ ਨੋਟ ਕਰੀ, ਉਹਦੇ ਡੈਮੇਜ ਹੋ ਜਾ ਕੇ। ਹਾਂ ਬਈ, ਇੰਡੋ ਇੰਡੋ ਫਾਰਮ ਨਵਾਂ ਟਰੈਕਟਰ ਬਈ, ਇੰਡੋ ਫਾਰਮ ਬਈ, ਇੰਡੋ ਫਾਰਮ ਪੱਚੀ ਮਿੰਟ ਸ਼ੂਰਾ ਕਲਾ ਸ਼ੂਰਾ। ਫੋਨ ਕਰੀ ਪਕੜੇ ਵਾਲਿਆਂ ਨੂੰ। ਚੜ ਜਾ, ਚੜ ਜਾ ਮਗਰ ਉਹਦੇ ਫੋਨ। ਹਾਂਜੀ,
ਹਾਂਜੀ, ਦੇਖਦੇ ਜਾਓ ਜੀ, ਦੇਖਦੇ ਜਾਓ ਜੀ, ਦੇਖਦੇ ਜਾਓ।
ਸਵਰਾਜ ਸੱਤ ਸੌ ਪਝੱਤਰ। ਦੇਖਦੇ ਜਾਓ ਬਈ, ਦੇਖਦੇ ਜਾਓ।
ਇਹ ਪੰਜਾਬ
ਗੁਰੂ ਰਾਮਦਾਸ ਦੀ ਨਗਰੀ, ਗੁਰੂ ਸਾਹਿਬ ਦੇ ਵਸਾਈ ਹੋਈ ਨਗਰੀ, ਜਿਹੜੀ ਦਿੱਲੀ ਦੇ ਅੰਦੋਲਨ ਦੇ ਵਿੱਚ ਮੀਡੀਆ ਵਾਲਿਓ ਕਾਫਲਾ ਨਾ ਰੋਕੋ, ਦੋ ਮਿੰਟ ਦਾ ਇੰਟਰਵਿਊ ਚੱਲਣ ਦਿਓ ਕਾਫਲਾ। ਤੁਹਾਡਾ ਧੰਨਵਾਦ ਭਰਾਓ।
ਦੇਖੋ ਜੀ, ਦੇਖੋ।
ਬਚਾ ਕੇ ਵੀ, ਬਚਾ ਕੇ ਮੀਡੀਆ ਦੇ ਬਚਾ ਕੇ ਇਹਨਾਂ ਵੀਰਾਂ ਨੇ ਵੀ ਕਵਰੇਜ ਕਰਨਾ। ਹੌਸਲੇ ਨਾਲ, ਹੌਸਲੇ ਨਾਲ।
ਚਲੋ ਜੀ, ਚਲੋ, ਖਿੱਚੋ ਜੀ, ਖਿੱਚੋ।
ਹਾਂ, ਸ਼ਾਬਾਸ਼ ਹੈ ਬਈ।
ਦੇਖੀ ਦੇਖੀ ਜਾਓ ਜੀ, ਦੋ ਪੁਆਇੰਟ ਇੱਕ ਕੇ।
ਨਿਕਲ ਆਇਆ ਲਿਵਿੰਗ ਇੰਡੀਆ ਦਾ ਪੱਤਰਕਾਰ ਵੀ ਮੇਰਾ ਵੀਰ ਨਿਕਲ ਆਇਆ ਬਿਸਤਰੇ ਤੋਂ। ਸ਼ਾਬਾਸ਼ ਵੀ, ਖਿੱਚ ਦਿਓ, ਕਰ ਦਿਓ ਸ਼ੇਅਰ ਕਰ ਦਿਓ, ਦਿੱਲੀ ਤੱਕ ਭਾਜੜਾਂ ਪਾ ਦਿਓ। ਠੀਕ ਆ ਬਈ, ਸ਼ਾਬਾਸ਼ ਹੈ ਬਈ, ਸ਼ਾਬਾਸ਼ ਹੈ।
ਦੇਖੀ ਜਾਓ ਜੀ, ਦੇਖੀ ਜਾਓ। ਅਜੇ ਜੇ ਤੁਸੀਂ ਬੈਕ ਸਾਈਡ ਤੇ ਦੇਖ ਸਕਦੇ ਹੋ, ਦੂਜੀ ਸਾਈਡ ਤੇ ਇੱਕ ਟਰਾਲੀਆਂ ਇਹ ਨਿਕਲ ਰਹੀਆਂ, ਇੱਕ ਟਰਾਲੀਆਂ ਇੱਕ ਤੁਹਾਨੂੰ ਬੈਕ ਸਾਈਡ ਤੇ ਦਿਖਾਉਂਦੇ ਕਿ ਆ ਕਿੱਧਰ ਆ ਕਿੱਧਰੋਂ ਰਹੀਆਂ।
ਆਓ ਕੱਲੋਵਾਲ ਬਈ, ਸ਼ਾਬਾਸ਼ ਹੈ। ਹਾਂ, ਆ ਆ ਆ ਤਕੋਣ ਬਣ ਰਹੀ ਆ, ਤਕੋਣ ਬਈ, ਤਕੋਣ ਬਣ ਰਹੀ ਆ।
ਉਹ ਦੇਖੋ ਜੀ, ਪਿੱਛੋਂ ਪਿੱਛੋਂ ਦਿਖਾ ਰਹੇ ਤੁਹਾਨੂੰ, ਪਿੱਛੋਂ ਪਿੱਛੋਂ ਦਿਖਾ ਰਹੇ ਤੁਹਾਨੂੰ, ਪਿੱਛੋਂ ਦਿਖਾ ਰਹੇ।
ਸ਼ਾਬਾਸ਼ ਹੈ ਵੀ ਜੋਨ ਮਜੀਠਾ ਪਿੰਡ ਭੰਗਵਾ। ਬਹੁਤ ਬਈ ਸ਼ਾਬਾਸ਼ ਹੈ ਸ਼ੇਰੋ,
ਜਿੱਥੋਂ ਟਰਾਲੀਆਂ ਆ ਰਹੀਆਂ ਉਹ ਵੀ ਦੇਖ ਸਕਦੇ ਤੁਸੀਂ, ਜਿਹੜੀ ਸਾਈਡ ਤੋਂ ਪਿੱਛੋਂ ਆ ਰਹੀਆਂ ਤੇ ਉੱਤੋਂ ਦੀ ਇੱਕ ਕਿਲੋਮੀਟਰ ਇੱਕ ਕਿਲੋਮੀਟਰ ਦਾ ਵਾਇਆ ਘੁੰਮ ਕੇ ਡੇਢ ਕਿਲੋਮੀਟਰ ਦੇ।
ਬਹੁਤ ਜ਼ਬਰਦਸਤ ਬਈ, ਸ਼ਾਬਾਸ਼ ਹੈ ਵੀ ਅੰਮ੍ਰਿਤਸਰ ਵਾਲਿਓ। ਨਹੀਂ ਦੇਣਾ ਬਾਬਾ ਨੌ ਸਿੰਘ ਪਿੰਡ ਮੰਡਿਆਲਾ ਬਈ। ਆ ਜਿਹੜਾ ਯੂਥ ਬਈ ਦਿੱਲੀ ਚਲੋ ਨਾਰੇ ਲਿਖਦਾ ਹੋਇਆ। ਸ਼ਾਬਾਸ਼ ਹੈ ਬਈ। ਗੱਡੀਆਂ ਸਾਈਡ ਤੇ ਰੱਖੋ, ਆਪਣੀਆਂ ਗੱਡੀਆਂ ਕੋਲ ਟ੍ਰੈਫਿਕ ਜਾਮ ਕਰਦੀਆਂ ਵਾ। ਸਾਡਾ ਬੰਦਾ ਆਪਣੇ ਕੰਟਰੋਲ 'ਚ ਨਹੀਂ ਹੈਗਾ।
ਹਾਂ ਬਈ, ਹਾਂ ਬਈ, ਚੋਣ ਬਾਬਾ ਨੌ ਸਿੰਘ ਮਾਲੂਵਾਲ ਬਈ ਆ ਚੱਲਿਆ ਜੇ ਇੰਡੀਆ ਗੇਟ ਦੇ ਨੇੜੇ ਬਈ।
ਦੇਖੀ ਜਾਓ ਜੀ, ਦੇਖੀ ਜਾਓ।
ਆ ਚੱਲਿਆ ਦਿੱਲੀ ਬਈ, ਦਿੱਲੀ ਭਕਨਾ ਕਲਾਂ, ਠੀਕ ਆ, ਬਾਬਾ ਸੋਹਣ ਸਿੰਘ ਭਕਨਾ ਦਾ ਇਨਕਲਾਬੀਆਂ ਦਾ ਪਿੰਡ ਬਈ।
ਲਗਾਤਾਰ ਦੇਖੋ ਗੇਲੇ ਕਾਫਲੇ ਕਾਫਲੇ ਜਾਰੀ ਨੇ, ਕਾਫਲੇ ਜਾਰੀ ਨੇ। ਦੋ ਪੁਆਇੰਟ ਇੱਕ ਕੇ ਬਈ ਸ਼ੇਅਰ ਕਰਨ ਵਾਲੀ ਨੇਰੀ ਲਿਆਂਦੀ ਹੋਈ ਵੀਰਾਂ ਨੇ, ਵੱਡੀ ਗਿਣਤੀ ਦੇ ਵਿੱਚ ਸ਼ੇਅਰ ਕਰ ਦਿਓ।
ਬਹਿਰਾਮ ਬਈ, ਬਹਿਰਾਮ, ਸ਼ਾਬਾਸ਼ ਏ ਬਈ। ਉਹ ਸ਼ਾਬਾਸ਼ ਏ ਬਈ ਸ਼ੇਰੋ। ਆ ਗੱਡੀਆਂ ਦੋ ਡਿਸਟਰਬ ਕਰਨੀਆਂ, ਪਿੱਛੋਂ ਲਾਈਨ ਚੱਲੀ ਤੇ ਇਹਨਾਂ ਦੋਵਾਂ ਨੂੰ ਸਾਈਡ ਤੇ ਕਰਾਓ ਕਿਸੇ ਬੰਨੇ। ਸ਼ਾਬਾਸ਼ ਏ ਬਈ, ਹੌਲੀ।
ਆ ਜਾਂਦਾ ਹੈ
ਉਹ ਟਰੈਕਟਰਾਂ ਦੀ ਸਪੀਡ ਜ਼ਿਆਦਾ ਵਾ, ਹੌਲੀ ਹੌਲੀ। ਟਰੈਕਟਰਾਂ ਦੀ ਸਪੀਡ ਜ਼ਿਆਦਾ, ਥੋੜੀ ਸਲੋ ਬਈ, ਸਲੋ। ਅਗਲੇ ਬੰਨੇ ਆਗੂ ਆ। ਟਰੈਕਟਰਾਂ ਦੀ ਸਪੀਡ ਥੋੜੀ ਸਲੋ ਕਰਕੇ ਸਾਡੀਆਂ ਗੱਡੀਆਂ ਹੁਣ ਰੋਕ ਰਹੀਆਂ ਅਗਲੇ ਬੰਨੇ, ਖਿਲਾਰ ਲਓ ਅਗਲੇ ਬੰਨੇ ਖੜ ਕੇ।
ਸਾਈਡ ਚਾਹ ਲੈ ਕੇ, ਚਾਹ ਲੈ ਆ, ਚਾਹ ਦੀ ਸੇਵਾ ਕਰਨ ਵਾਸਤੇ ਆਏ ਜੀ ਆਪਣੀਆਂ ਗੱਡੀ ਹੈ।
ਲੰਗਰ ਵਾਲੀ ਗੱਡੀ, ਚਾਹ ਵਾਲੀ, ਧੰਨਵਾਦ ਬਈ, ਅਗਲੇ ਬੰਨੇ ਲੈ ਜਾਓ ਆਪਣੀਆਂ ਗੱਡੀਆਂ ਕਾਬਲੇ ਦੇ ਕਾਬਲੇ ਬੰਨ। ਸ਼ਾਬਾਸ਼ ਏ ਬਈ,
ਇਹ ਚਾਹ ਦੀ ਸੇਵਾ ਆਈ ਹੈ ਜੀ ਲੰਗਰ ਦੀ।
ਸ਼ਾਬਾਸ਼ ਏ ਬਈ। ਉਹ ਭਾਈ ਟਰਾਲੀਆਂ ਮਾਲੋਵਾਲ ਸਾਈਡ ਤੇ ਕਰ, ਮਗਰਲੀ ਟਰਾਲੀ ਆਈ, ਟ੍ਰੈਫਿਕ ਜਾਮ ਹੋ ਜਾਣੀ ਆ। ਚਲੋ ਭਈ ਇੱਧਰ ਵਾਲੀ ਵੀ, ਹਾਂ ਉਧਰੋਂ ਵੀ ਅਜੇ ਆ ਰਹੀਆਂ, ਇਧਰੋਂ ਵੀ ਸ਼ੁਰੂ ਕਰਾ ਦਿਓ।
ਦੇਖ ਦੋ ਪੁਆਇੰਟ ਤਿੰਨ ਦੋ ਪੁਆਇੰਟ ਤਿੰਨ
ਉਹ ਮਾਲੋਵਾਲ, ਉਹ ਤੇਰੀ ਤੇਰੀ ਗੱਡੀ ਕਿੱਥੇ ਖੜੀ ਆ? ਅੱਗੇ ਲੈ ਜਾ ਯਾਰ, ਆ ਵਿੱਚ ਲਾ ਦੇ ਮਗਰ ਬੱਸ ਦੇ ਲਾ ਦੋ।
ਦੋ ਪੁਆਇੰਟ ਤਿੰਨ ਦੋ ਪੁਆਇੰਟ ਚਾਰ। ਬਹੁਤ ਵਧੀਆ ਜੀ, ਬਹੁਤ ਵਧੀਆ। ਸ਼ੇਅਰਿੰਗ ਸ਼ੇਅਰਿੰਗ ਕਰੀ ਜਾਓ।
ਉਹ ਰੱਬ ਦਾ ਵਾਸਤਾ, ਬੱਸ ਦੇ ਥੱਲੇ ਲਾ ਦੋ। ਹਾਂ, ਬੱਸ ਦੇ ਥੱਲੇ ਲਾ ਦੋ ਮਗਰ, ਉਧਰ ਟਰੈਕਟਰ ਖੜਾ ਲਿਓ।
ਇਹ ਜੀ ਟ੍ਰੈਫਿਕ ਟ੍ਰੈਫਿਕ ਦੇ ਵਿੱਚ ਪ੍ਰੋਬਲਮ ਆ ਰਹੀ ਆ।
ਹਾਂ ਬਈ, ਬਹੁਤ ਵਧੀਆ ਬਈ, ਚੜ੍ਹਦੀ ਕਲਾ ਦਾ ਸਾਈਨ ਦਿੰਦੇ ਹੋਏ। ਇੱਧਰ ਲਾਓ ਮੇਰੇ ਵੀਰ, ਪਹਿਲੋਂ ਨਾਲ ਗਿਆ, ਇੱਧਰ ਲਾਓ ਮੇਰੇ ਵੀਰ ਬੱਸ ਦੇ ਮਗਰ।
ਜੰਡਿਆਲੇ ਜੰਡਿਆਲੇ ਵਾਲੇ ਜੰਡਿਆਲੇ ਵਾਲੇ ਬੋਲ ਰਹੇ ਸਪੀਕਰ ਦੇ ਉੱਤੇ, ਸਪੀਕਰ ਦੇ ਉੱਤੇ ਅਨਾਉਂਸਮੈਂਟ ਨਾਲ ਦੀ ਨਾਲ ਕੀਤੀ ਜਾ ਰਹੀ ਹੈ ਜੀ।
ਸ਼ਾਬਾਸ਼।